ਬਹੁਤ ਸਾਰੇ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਸੀ ਤੇ ਸਾਰੇ ਮੇਰੇ ਵੀਰ ਭਰਾਵਾਂ ਦੀ ਇਹੀ ਡਿਮਾਂਡ ਸੀ ਕਿ ਬਾਈ ਜੀ ਕੋਈ ਘੋੜੀ ਲਿਆਓ ਭਾਅ ਸਿਰ ਦੀ, ਕੋਈ ਲੱਖ ਤੋਂ ਅੰਦਰ ਬਣ ਜੇ ਆਪਾਂ ਨੂੰ। ਤੇ ਘੋੜੀ ਮੇਰੇ ਵੀਰ ਭਰਾਵੋ ਲੱਖ ਤੋਂ ਅੰਦਰ ਬਣ ਜੂ ਤੇ ਬਾਕੀ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ, ਤੇ ਨੰਬਰ ਮੈਂ ਸਕਰੀਨ ਤੇ ਦੇਤਾ ਜੀ। ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਹੈ ਮਾਲਕ ਵੀਰਾਂ ਨੇ, ਤੁਹਾਡੇ ਨਾਲ ਆਪਾਂ ਡਿਟੇਲ ਵੀਡੀਓ 'ਚ ਸਾਂਝੀ ਕਰਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਘੋੜੀ ਦੀ ਹਾਈਟ ਹੈਗੀ ਹੈ ਜੀ ਇਕਾਹਠ ਇੰਚ, ਅੱਠ ਨੌ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਮੌਕੇ ਦੀ ਘੋੜੀ ਖਾਲੀ ਹੈ, ਸਵਾਰੀ ਦੀ ਪਾਸ ਹੈ, ਵਾਲ ਭੋਰੀਆਂ ਦੀ ਸਾਫ ਦੱਸਿਆ ਬਾਈ ਹੋਰਿਆਂ ਨੇ। ਤੇ ਏਰੀਆ ਹੈਗਾ ਜੀ ਬਾਈ ਹੋਰਿਆਂ ਦਾ ਰਾਜਸਥਾਨ ਗੰਗਾ ਨਗਰ, ਤੇ ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲਬਾਤ ਤੁਸੀਂ ਕਰ ਲਿਓ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਨੰਬਰ ਸਕਰੀਨ ਤੇ ਦੇਤਾ, ਗੱਲਬਾਤ ਤੁਸੀਂ ਕਰ ਲਓ ਜੀ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਆ, ਨੰਬਰ ਸਕਰੀਨ ਤੇ ਆ, ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ।